ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਪੰਜਾਬ ਦੇ ਸਾਬਕਾ ਡੀਜੀਪੀ ਮੁਹੰਮਦ ਮੁਸਤਫਾ ਦੇ ਬੇਟੇ ਅਕੀਲ ਅਖਤਰ ਦੀ ਭੇਦ ਭਰੇ ਹਾਲਾਤਾਂ ਦੇ ਵਿੱਚ ਮੌਤ ਹੋ ਗਈ ਸੀ। ਉਹਦੇ ਵਿੱਚ ਹਰਿਆਣਾ ਪੁਲਿਸ ਨੇ ਮੁਕੱਦਮਾ ਦਰਜ ਕੀਤਾ। ਉਸ ਤੋਂ ਬਾਅਦ ਹਰਿਆਣਾ ਸਰਕਾਰ ਨੇ ਜਿਹੜਾ ਕੇਸ ਸੀਗਾ ਉਹ ਸੀਬੀਆਈ ਨੂੰ ਟ੍ਰਾਂਸਫਰ ਕਰ ਦਿੱਤਾ। ਪਰ ਇਹਦੇ ਵਿੱਚ ਜਿਹੜੀ ਵੱਡੀ ਖਬਰ ਸਾਹਮਣੇ ਇਹ ਆ ਰਹੀ ਹੈ ਕਿ ਸੀਬੀਆਈ ਨੇ ਮੁਹੰਮਦ ਮੁਸਤਫਾ ਤੇ ਉਹਨਾਂ ਦੇ ਪਤਨੀ ਰਜ਼ੀਆ ਸੁਲਤਾਨਾ ਦੇ ਖਿਲਾਫ ਪਰਚਾ ਦਰਜ ਕਰ ਦਿੱਤਾ ਹੈ। ਵਧੇਰੀ ਜਾਣਕਾਰੀ ਨਾਲ ਜੁੜੇ ਨੇ ਸਾਡੇ ਨਾਲ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ ਜੀ। ਭੁੱਲਰ ਸਾਹਿਬ, ਮੁੱਢਲੀ ਜਾਣਕਾਰੀ ਕੀ ਹੈ?
ਬਿਲਕੁਲ ਮਨਦੀਪ, ਅਸਲ ਦੇ ਵਿੱਚ ਜਿਹੜੇ ਪੰਜਾਬ ਦੇ ਡੀਜੀਪੀ ਰਹਿ ਚੁੱਕੇ ਨੇ ਜਿਹੜੇ ਮੁਹੰਮਦ ਮੁਸਤਫਾ ਔਰ ਨਾਲ ਉਹਨਾਂ ਦੀ ਕਿਹੜੀ ਪਤਨੀ ਜਿਹੜੇ ਜਿਹੜੇ ਨੇ ਪੰਜਾਬ ਦੇ ਵਿੱਚ ਉਹ ਮੰਤਰੀ ਰਹਿ ਚੁੱਕੇ ਨੇ ਰਜ਼ੀਆ ਸੁਲਤਾਨਾ, ਉਹਨਾਂ ਦੇ ਖਿਲਾਫ ਜਿਹੜਾ ਸੀਬੀਆਈ ਨੇ ਜਿਹੜਾ ਵਾ ਕੇਸ ਉਹ ਰਜਿਸਟਰ ਕਰ ਦਿੱਤਾ ਹੈਗਾ। ਉਹਦੇ ਸਪੈਸ਼ਲ ਲਿਖਿਆ ਕਿ case registered against four person including former D G P Punjab and former P W D minister Punjab. ਮਤਲਬ ਚਾਰ ਜਾਣਿਆਂ ਦੇ ਖਿਲਾਫ ਜਿਹੜਾ ਵਾ ਮੁਕੱਦਮਾ ਜਿਹੜਾ ਵਾ ਸੀਬੀਆਈ ਨੇ ਬੀਤੀ ਰਾਤ ਕਰੀਬ ਗਿਆਰਾਂ ਵਜੇ ਦੇ ਆਸ-ਪਾਸ ਮੁਕੱਦਮਾ ਦਰਜ ਕੀਤਾ ਗਿਆ। ਉਹਨਾਂ ਨੇ ਕਿਹਾ ਕਿ ਜਿਹੜਾ ਇੱਕ ਪ੍ਰੈਸ ਰਿਲੀਜ਼ ਵੀ ਜਾਰੀ ਕਰ ਦਿੱਤਾ ਇਸ ਮਸਲੇ ਦੇ ਵਿੱਚ ਕਿ ਸੀਬੀਆਈ ਨੇ ਐਫ ਆਈ ਆਰ ਰਜਿਸਟਰਡ ਕੀਤੀ ਹੈ ਛੇ ਗਿਆਰਾਂ ਨੂੰ ਇਨ ਦੀ ਅਕੀਲ ਅਖਤਰ ਜਿਹੜਾ ਵਾ ਭੇਦ ਭਰੀ ਹਾਲਾਤਾਂ ਜਿਹੜੀ ਉਹਨਾਂ ਦੀ ਉਹ ਚਲਾਣਾ ਕਰ ਗਏ ਸੀ, ਇਸ ਫਾਨੀ ਸੰਸਾਰ ਨੂੰ ਅਲਵਿਦਾ ਆ ਕੇ ਗਏ ਸੀ। ਅਕੀਲ ਅਖਤਰ ਕੇਸ ਦੇ ਵਿੱਚ ਉਹਨਾਂ ਦੇ ਪਿਤਾ ਜੋ ਡੀਜੀਪੀ ਰੈਂਕ ਦੇ ਅਧਿਕਾਰੀ ਰਿਟਾਇਰ ਹੋਏ ਨੇ ਪੰਜਾਬ 'ਚ ਮੁਹੰਮਦ ਮੁਸਤਫਾ, ਉਹਨਾਂ ਦੀ ਮਾਤਾ ਰਜ਼ੀਆ ਸੁਲਤਾਨਾ ਜੋ ਪੰਜਾਬ ਸਰਕਾਰ ਦੇ ਵਿੱਚ ਮੰਤਰੀ ਰਹਿ ਚੁੱਕੇ ਨੇ। ਇਸੇ ਤਰ੍ਹਾਂ ਮ੍ਰਿਤਕ ਦੀ ਵਾਈਫ ਅਤੇ ਉਹਨਾਂ ਦੀ ਭੈਣ ਦੇ ਖਿਲਾਫ ਵੀ ਜਿਹੜਾ ਕੇਸ ਰਜਿਸਟਰਡ ਕੀਤਾ। ਇਹਦੇ ਦੱਸਿਆ ਜਾ ਰਿਹਾ ਐਫ ਆਈ ਆਰ ਦੇ ਵਿੱਚ ਕਿ ਐਫ ਆਈ ਆਰ ਜਿਹੜੀ ਦਰਜ ਕੀਤੀ ਗਈ ਹੈ, ਜਿਹੜੇ ਅਕੀਲ ਅਖਤਰ ਨੇ ਜੋ ਕਿ ਮੁਹੰਮਦ ਮੁਸਤਫਾ ਅਤੇ ਫਾਰਮਰ ਜੋ ਡੀਜੀਪੀ ਅਤੇ ਰਜ਼ੀਆ ਸੁਲਤਾਨਾ ਜੋ ਸਾਬਕਾ ਮੰਤਰੀ ਉਹਦਾ ਲੜਕਾ ਸੀ, ਜਿਹੜੇ ਇਸ ਟਾਈਮ ਪੰਚਕੂਲਾ ਦੇ ਸੈਕਟਰ ਚਾਰ ਦੇ ਵਿੱਚ ਰਹਿ ਰਹੇ ਸੀ, ਨੀਅਰ ਮਨਸਾ ਦੇਵੀ ਦੇ ਲਾਗੇ ਪੰਚਕੂਲਾ। ਉਹ ਸੋਲਾਂ ਅਕਤੂਬਰ ਨੂੰ ਜਿਹੜੇ ਵੀ ਭੇਦ ਭਰੀ ਹਾਲਾਤਾਂ ਦੇ ਵਿੱਚ ਉਹ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਗਏ ਸੀ। ਉਹਨਾਂ ਦੱਸਿਆ ਕਿ ਇਸ ਮਸਲੇ ਦੇ ਵਿੱਚ ਇੱਕ ਸਤਾਈ ਅਗਸਤ ਨੂੰ ਇੱਕ ਸੋਸ਼ਲ ਮੀਡੀਆ ਤੇ ਮੁਹੰਮਦ ਅਕੀਲ ਦੀ ਇੱਕ ਪੋਸਟ ਜਿਹੜੀ ਆ ਉਹ ਵਾਇਰਲ ਹੋ ਰਹੀ ਸੀ, ਜਿਹਦੇ 'ਚ ਉਹਨਾਂ ਨੇ ਆਪਣੇ ਪਰਿਵਾਰਕ ਮੈਂਬਰਾਂ ਬਾਰੇ ਜਿਹੜੇ ਨੇ ਉਹ ਗੰਭੀਰ ਦੋਸ਼ ਲਗਾਏ ਸੀ। ਉਹਨਾਂ ਦੱਸਿਆ ਕਿ ਇਸ ਤੋਂ ਪਹਿਲਾਂ ਹਰਿਆਣਾ ਸਰਕਾਰ ਨੇ ਵੀ ਪਰਚਾ ਦਰਜ ਕੀਤਾ ਸੀ, ਲੇਕਿਨ ਬਾਅਦ ਚ ਹਰਿਆਣਾ ਸਰਕਾਰ ਨੇ ਇਸ ਕੇਸ ਦੀ ਜਿਹੜੀ ਮੰਗ ਆ ਉਹ ਸੀਬੀਆਈ ਨੂੰ ਕੀਤੀ, ਜਿਹਦੇ ਚੱਲਦਿਆਂ ਕੇਸ ਰਜਿਸਟਰਡ ਹੋ ਗਿਆ। ਹਾਲਾਂਕਿ ਹਰਿਆਣਾ ਪੁਲਿਸ ਨੇ ਜਿਹੜਾ ਵਾ ਵੀਹ ਅਕਤੂਬਰ ਨੂੰ ਮਨਸਾ ਦੇਵੀ ਕੰਪਲੈਕਸ ਜਿਹੜਾ ਪੁਲਿਸ ਸਟੇਸ਼ਨ ਆ ਉਹ ਅਕੀਲ ਅਖਤਰ ਦੀ ਵੀਡੀਓ ਵਾਇਰਲ ਦੇ ਮਸਲੇ ਦੇ ਵਿੱਚ ਜਿਹੜਾ ਵਾ ਉਹ ਕੇਸ ਦਰਜ ਕੀਤਾ। ਲੇਕਿਨ ਹੁਣ ਸੀਬੀਆਈ ਨੇ ਅੰਡਰ ਸੈਕਸ਼ਨ ਇੱਕ ਸੌ ਤਿੰਨ ਇੱਕ ਅਤੇ ਇਕਾਹਠ ਜੋ ਨਵਾਂ ਕਾਨੂੰਨ ਆ ਬੀਐਨਐਸ ਉਹਦੇ ਜਿਹੜਾ ਵਾ ਤਹਿਤ ਧਾਰਾਵਾਂ ਦੇ ਤਹਿਤ ਜਿਹੜਾ ਵਾ ਉਹ ਕੇਸ ਦਰਜ ਕੀਤਾ ਵਾ।
ਹਾਲਾਂਕਿ ਇਸ ਤੋਂ ਪਹਿਲਾਂ ਜਿਹੜਾ ਵਾ ਹਰਿਆਣਾ ਪੁਲਿਸ ਨੇ ਕੀਤਾ, ਹਰਿਆਣਾ ਪੁਲਿਸ ਨੇ ਇਸ ਮਸਲੇ ਦੇ ਵਿੱਚ ਇੱਕ ਐਸ I T ਵੀ ਬਣਾ ਦਿੱਤੀ ਸੀ ਔਰ ਐਸ I T ਜਿਹੜੀ ਆ ਉਹ ਇੱਕ ਆਪਣੇ ਲੈਵਲ ਤੇ ਉਹ ਕੰਮ ਵੀ ਕਰ ਰਹੀ ਸੀ। ਉਹਨਾਂ ਦੇ ਪਰਿਵਾਰਕ ਮੈਂਬਰ ਪੁੱਛਗਿੱਛ, ਉਹਨਾਂ ਦੇ ਘਰ ਵਿੱਚ ਕੰਮ ਕਰਦੇ ਨੌਕਰਾਂ ਦੀ ਵੀ ਪੁੱਛਗਿੱਛ ਕਰ ਚੁੱਕੀ ਹੈ। ਜਿਹੜੇ ਸਿਕਿਉਰਿਟੀ ਦੇ ਵਿੱਚ ਤੈਨਾਤ ਸਨ ਮੁਲਾਜ਼ਮ, ਉਹਨਾਂ ਦੀ ਵੀ ਪੁੱਛਗਿੱਛ ਕਰ ਚੁੱਕੀ ਸੀ। ਲੇਕਿਨ ਕਿਉਂਕਿ ਜਦੋਂ ਵੀ ਸਟੇਟ ਗੌਰਮੈਂਟ ਸੀਬੀਆਈ ਦੀ ਵਾਸਤੇ ਕੇਸ ਲਿਖ ਕੇ ਭੇਜ ਦੇਵੇ ਤੇ ਲਾਜ਼ਮੀ ਤੌਰ ਤੇ ਸੀਬੀਆਈ ਕੇਸ ਰਜਿਸਟਰ ਕਰ ਦਿੰਦੀ ਹੈ, ਕਿਉਂਕਿ ਸੀਬੀਆਈ ਦੀ ਜਿਹੜੀ ਜਾਂਚ ਆ ਉਹ ਤਿੰਨ ਧਿਰਾਂ ਹੀ ਕਰ ਸਕਦੀਆਂ, ਸੈਂਟਰ ਲੈਵਲ ਤੇ ਭਾਰਤ ਸਰਕਾਰ, ਸਟੇਟ ਲੈਵਲ ਤੇ ਸੂਬਾ ਸਰਕਾਰ ਤੇ ਜਾਂ ਫਿਰ ਹਾਈ ਕੋਰਟ ਜਾਂ ਸੁਪਰੀਮ ਕੋਰਟ। ਇਸ ਕਰਕੇ ਹਰਿਆਣਾ ਸਰਕਾਰ ਨੇ ਜਿਹੜੀ ਆ ਉਹ ਜਿਹੜੀ ਆ ਇਸ ਕੇਸ ਦੀ ਜਿਹੜੀ ਆ ਕਾਰਵਾਈ ਸੀਬੀਆਈ ਨੂੰ ਕਰਾਉਣ ਵਾਸਤੇ ਲਿਖ ਦਿੱਤੀ ਸੀ ਤੇ ਬੀਤੇ ਦਿਨ ਜਿਹੜਾ ਵਾ ਉਹ ਜਿਹੜਾ ਕੇਸ ਆ ਉਹ ਸੀਬੀਆਈ ਨੇ ਜਿਹੜਾ ਵਾ ਉਹ ਰਜਿਸਟਰਡ ਕਰ ਲਿਆ। ਹਾਲਾਂਕਿ ਜਿਹੜੀ ਹਰਿਆਣਾ ਸਰਕਾਰ ਨੇ ਵੀਹ ਅਕਤੂਬਰ ਵੀਹ ਸੌ ਪੱਚੀ ਨੂੰ ਐਫ ਆਈ ਆਰ ਜਿਹੜੀ ਆ ਨੰਬਰ ਇੱਕ ਸੌ ਇਕੱਤੀ ਅੰਡਰ ਸੈਕਸ਼ਨ ਇੱਕ ਸੌ ਤਿੰਨ ਤੇ ਇਕਾਹਠ ਬੀ ਐਨ ਐਸ ਏ ਕਾਨੂੰਨ ਦੇ ਤਹਿਤ ਪੁਲਿਸ ਸਟੇਸ਼ਨ ਮਨਸਾ ਦੇਵੀ ਕੰਪਲੈਕਸ ਦੇ ਵਿੱਚ ਕੇਸ ਰਜਿਸਟਰ ਕੀਤਾ ਸੀ। ਜਿਹੜਾ ਉਹਨਾਂ ਨੇ ਬੇਸ ਬਣਾਇਆ ਸੀ ਉਹ ਸੀ ਸਤਾਰਾਂ ਅਕਤੂਬਰ ਨੂੰ ਇੱਕ ਸ਼ਮਸ਼ੁਦੀਨ ਚੌਧਰੀ, ਜੋ ਉਹਨਾਂ ਦਾ ਗਵਾਂਢੀ ਦੱਸਿਆ ਜਾ ਰਿਹਾ ਸੀ, ਉਹਦੀ ਸ਼ਿਕਾਇਤ ਤੇ ਜਿਹੜਾ ਵਾ ਮੁਕੱਦਮਾ ਦਰਜ ਕੀਤਾ ਗਿਆ ਸੀ। ਜਿਹੜੇ ਅਕੀਲ ਅਖਤਰ ਨੇ, ਜੋ ਮੁਹੰਮਦ ਮੁਸਤਫਾ ਔਰ ਰਜ਼ੀਆ ਸੁਲਤਾਨਾ ਦਾ ਇਕਲੌਤਾ ਬੇਟਾ ਸੀ, ਉਹਦੀ ਜਿਹੜੀ ਦੇ ਮਸਲੇ ਦੇ ਵਿੱਚ ਉਹਨਾਂ ਨੇ ਜਿਹੜੀ ਸ਼ਿਕਾਇਤ ਦਿੱਤੀ ਸੀ ਤੇ ਫਿਰ ਹਰਿਆਣਾ ਸਰਕਾਰ ਨੇ ਵੀ ਮੁਹੰਮਦ ਮੁਸਤਫਾ, ਉਹਨਾਂ ਦੀ ਪਤਨੀ ਔਰ ਪਰਿਵਾਰਕ ਮੈਂਬਰਾਂ ਦੇ ਖਿਲਾਫ ਕੇਸ ਰਜਿਸਟਰ ਕਰ ਦਿੱਤਾ ਸੀ। ਲੇਕਿਨ ਬਾਅਦ ਚ ਹਰਿਆਣਾ ਸਰਕਾਰ ਵੱਲੋਂ ਸੀਬੀਆਈ ਨੂੰ ਜਿਹੜੀ ਚਿੱਠੀ ਲਿਖੀ ਗਈ, ਜਿਸ ਤੋਂ ਬਾਅਦ ਸੀਬੀਆਈ ਨੇ ਹੁਣ ਬੀਤੇ ਦਿਨ ਜਿਹੜਾ ਵਾ ਉਹ ਕੇਸ ਰਜਿਸਟਰ ਕਰ ਲਿਆ। ਹਾਲਾਂਕਿ ਸੀਬੀਆਈ ਨੇ ਨੂੰ ਜਿਹੜਾ ਜਿਹੜਾ ਵਾ ਬਾਈ ਅਕਤੂਬਰ ਨੂੰ ਹਰਿਆਣਾ ਸਰਕਾਰ ਦੀ ਜਿਹੜੀ ਚਿੱਠੀ ਮਿਲੀ ਸੀ ਕਿ ਉਹ ਇਸ ਮਸਲੇ ਦੀ ਜਿਹੜੀ ਜਾਂਚ ਆ ਉਹ ਸੀਬੀਆਈ ਨੂੰ ਦਿੱਤੀ ਜਾ ਰਹੀ ਹੈ, ਜਿਸ ਤੋਂ ਬਾਅਦ ਜਿਹੜਾ ਹੁਣ ਐਫ ਆਈ ਨੰਬਰ ਇੱਕ ਸੌ ਇਕੱਤੀ ਆ ਉਹ ਸਾਰੀ ਜਿਹੜੀ ਜਾਂਚ ਵਾ ਉਹ ਸੀ ਹਰਿਆਣਾ ਸਰਕਾਰ ਨੇ ਜਾਂ ਹਰਿਆਣਾ ਪੁਲਿਸ ਨੇ ਉਹ ਸੀਬੀਆਈ ਦੇ ਹਵਾਲੇ ਕਰ ਦਿੱਤੀ ਹੈ, ਜਿਸ ਕਰਕੇ ਹੁਣ ਇਸ ਕੇਸ ਦੇ ਵਿੱਚ ਸੀਬੀਆਈ ਨੇ ਵੱਖਰੇ ਤੌਰ ਤੇ ਜਿਹੜਾ ਕੇਸ ਆ ਉਹ ਚੰਡੀਗੜ੍ਹ ਜਿਹੜੀ ਸੀਬੀਆਈ ਦਾ ਹੈੱਡਕੁਆਟਰ ਆ ਉੱਥੇ ਕੇਸ ਜਿਹੜਾ ਵਾ ਰਜਿਸਟਰਡ ਕਰ ਲਿਆ ਔਰ ਸੀਬੀਆਈ ਨੇ ਜਿਹੜੀ ਇਹ ਜਾਂਚ ਸ਼ੁਰੂ ਕਰ ਦਿੱਤੀ ਹੈ।
ਇਸ ਮਸਲੇ ਦੇ ਵਿੱਚ ਦੋ ਸਵਾਲ ਖੜੇ ਹੁੰਦੇ ਨੇ। ਪੁਲਿਸ ਨੇ ਚਾਰ ਸੈਕਟਰ ਪੰਚਕੂਲਾ ਥਾਣਾ ਦੇ ਵਿੱਚ ਪਰਚਾ ਦਰਜ ਕੀਤਾ, ਉਹਦੀ ਇਨਵੈਸਟੀਗੇਸ਼ਨ ਦੇ ਵਿੱਚ ਕੀ ਆਇਆ? ਉਸ ਤੋਂ ਬਾਅਦ ਹਰਿਆਣਾ ਸਰਕਾਰ ਨੇ ਐਸਆਈਟੀ ਬਣਾ ਦੀ, ਉਹਦਾ ਰਿਜ਼ਲਟ ਕੀ ਆਇਆ? ਕਿ ਹਰਿਆਣਾ ਸਰਕਾਰ ਨੂੰ ਇੰਨੀ ਕਿੱਡੀ ਕੁ ਕਾਹਲੀ ਪੈ ਗਈ ਕਿ ਉਹਨਾਂ ਨੇ ਜਿਹੜੀ ਇਨਵੈਸਟੀਗੇਸ਼ਨ ਪੂਰੀ ਨਹੀਂ ਹੋਈ ਉਸ ਤੋਂ ਬਿਨਾਂ ਹੀ ਉਹਨਾਂ ਨੇ ਸੀਬੀਆਈ ਨੂੰ ਕੇਸ ਟ੍ਰਾਂਸਫਰ ਕਰ ਦਿੱਤਾ?
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਹਰਿਆਣਾ ਸਰਕਾਰ ਨੂੰ ਇਵੇਂ ਲੱਗਦਾ ਕਿ ਆਪਣੀ ਪੁਲਿਸ ਤੇ ਵੀ ਭਰੋਸਾ ਨਹੀਂ। ਹਾਲਾਂਕਿ ਇੱਕ ਆਈਪੀਐਸ ਆਫੀਸਰ ਇਸ ਮਸਲੇ ਦੀ ਜਾਂਚ ਕਰ ਰਹੇ ਸੀ, ਇਹਦੀ ਜਿਹੜੀ ਕੇਸ ਦੀ ਇਹ ਸੀਬੀਆਈ ਦੀ ਵੀ ਲੋੜ ਨਹੀਂ ਸੀ।
ਕਿਉਂਕਿ C B I ਦੀ ਲੋੜ ਉਦੋਂ ਦਿੱਤੀ ਕੀਤੀ ਜਾਂਦੀ ਜਦੋਂ ਕੋਈ ਮੰਗ ਕਰੇ। ਇਹਦੇ 'ਚ ਤੇ ਕਿਸੇ ਨੇ ਮੰਗ ਨਹੀਂ ਕੀਤੀ। ਹਰਿਆਣਾ ਸਰਕਾਰ ਨੇ ਮੁਕੱਦਮਾ ਦਰਜ ਕਰ ਲਿਆ ਸੀ, ਉਹਨਾਂ ਨੇ ਜਾਂਚ ਵੀ ਸ਼ੁਰੂ ਕਰ ਲਈ। ਉਹ ਦਸ ਪੰਦਰਾਂ ਦਿਨ ਤੋਂ ਜਿਹੜੀ ਜਾਂਚ ਜਿਹੜੀ ਆ ਉਹ ਕਰ ਰਹੇ ਨੇ। C B I ਨੂੰ ਜਾਂਚ ਦੇਣ ਦੀ ਕੋਈ ਤੁਕ ਨਹੀਂ ਸੀ, ਲੇਕਿਨ ਕੋਈ ਮਸਲਾ ਹਾਈ ਪ੍ਰੋਫਾਈਲ ਸੀ ਕਿ ਇੱਕ ਡੀਜੀਪੀ ਜੋ ਮੁਸਲਿਮ ਭਾਈਚਾਰੇ ਦੇ ਨਾਲ ਸੰਬੰਧ ਰੱਖਦੇ ਨੇ, ਇੱਕ ਮੰਤਰੀ ਉਹ ਕਾਂਗਰਸੀ ਸੀ, ਦੋਨੇ ਮੀਆਂ ਬੀਬੀ। ਇਸ ਕਰਕੇ ਕਿਤੇ ਨਾ ਕਿਤੇ ਇਹਦੇ 'ਚ ਸਿਆਸੀ ਜਿਹੜੀ ਆ ਉਹ ਵੀ ਜਿਹੜਾ ਮਸਲਾ ਜਿਹੜੀ ਆ ਸਾਹਮਣੇ ਆ ਰਿਹਾ ਕਿ ਇੱਕ ਡੀਜੀਪੀ ਹੋਵੇ ਜਾਂ ਮੁਸਲਮ ਭਾਈਚਾਰਾ ਹੋਵੇ, ਉਹਨੂੰ ਵੀ ਲੋਕ ਵੇਖ ਕੇ ਜੋੜ ਰਹੇ ਨੇ ਕਿ ਜਿਸ ਮਸਲੇ ਦੀ C B I ਦੀ ਜਾਂਚ ਹੀ ਨਹੀਂ ਸੀ ਤੇ ਉਹ C B I ਦੀ ਜਾਂਚ ਦੇਣ ਦੀ ਕੀ ਲੋੜ ਆ। ਨਾ ਕਿਸੇ ਪਰਿਵਾਰ ਨੇ ਮੰਗੀ, ਨਾ ਕਿਸੇ ਹੋਰ ਕਿਸੇ ਨੇ ਮੰਗੀ। ਔਰ ਇੱਕ ਗਵਾਂਢੀ ਜਿਹੜਾ ਗਵਾਂਢੀ ਵੀ ਉਹਨੇ ਸਿਰਫ ਪ੍ਰੈਸ ਕਾਨਫਰੰਸ ਕੀਤੀ, ਉਹਦੀ ਸ਼ਿਕਾਇਤ ਤੇ ਮਰ ਜਾ। ਕਿਤੇ ਨਾ ਕਿਤੇ ਮਸਲਾ ਸਿਆਸਤ ਦੇ ਨਾਲ ਵੀ ਜੋੜ ਕੇ ਦੇਖਿਆ ਜਾ ਰਿਹਾ ਹੈਗਾ ਕਿ ਹਰਿਆਣਾ ਸਰਕਾਰ ਨੂੰ ਖੁਦ ਹੀ ਪਰਚਾ ਦਰਜ ਕੀਤਾ, ਖੁਦ ਹੀ ਜਾਂਚ ਕਰਵਾਤੀ ਤੇ ਖੁਦ ਹੀ C B I ਦੇ ਕੇਸ ਹਵਾਲੇ ਕਰ ਦਿੱਤਾ। ਮਤਲਬ ਇਹਨੂੰ ਤੁਸੀਂ ਦੇਖ ਕੇ ਜੋੜ ਕੇ ਦੇਖ ਸਕਦੇ ਕਿ ਸਿਆਸਤ ਨਾਲ ਮਸਲਾ ਜਿਹੜਾ ਕੇਸ ਰਜਿਸਟਰਡ ਹੋਇਆ ਉਹ ਹਰਿਆਣਾ ਸਰਕਾਰ ਨੇ ਕੀਤਾ, ਜੈਨੂਅਨ ਸੀ, ਲੇਕਿਨ ਜਦੋਂ ਮਸਲਾ C B I ਨੂੰ ਦਿੱਤਾ ਗਿਆ ਉਹਨੂੰ ਤੁਸੀਂ ਸਿਆਸਤ ਦੇ ਨਾਲ ਜੋੜ ਕੇ ਦੇਖ ਸਕਦੇ, ਉਸ ਨੂੰ ਨਜ਼ਰਅੰਦਾਜ਼ ਨਹੀਂ ਕਰ ਸਕਦੇ। ਇੱਕ ਪਾਸੇ ਤੁਸੀਂ ਜਾਂ ਪਹਿਲੇ ਦਿਨ ਹੀ ਜਿਹੜਾ ਵਾ ਉਹ ਮਸਲਾ C B I ਨੂੰ ਦੇ ਦਿੰਦੇ, ਫਿਰ ਤੁਸੀਂ ਖੁਦ ਮੁਕੱਦਮਾ ਦਰਜ ਕੀਤਾ, ਤੁਸੀਂ ਹਾਜ਼ਰੀ ਵੀ ਪਾ ਦਿੱਤੀ, ਗਵਾਹੀਆਂ ਵੀ ਲੈ ਲਈਆਂ, ਇੰਟਰੋਗੇਸ਼ਨ ਵੀ ਸ਼ੁਰੂ ਕਰ ਦਿੱਤੀ, ਲੋਕਾਂ ਦੇ ਬਿਆਨ ਵੀ ਜਿਹੜੇ ਜਿਹੜੇ ਨੇ ਦਰਜ ਕਰਵਾ ਲਏ, ਫਿਰ ਅਚਾਨਕ ਜਿਹੜਾ ਮਸਲਾ C B I ਨੂੰ ਦਿੱਤਾ ਗਿਆ, ਇਹਦਾ ਮਤਲਬ ਕਿਤੇ ਨਾ ਕਿਤੇ ਇਹਦੇ ਨਾਲ ਸਿਆਸਤ ਵੀ ਜੁੜੀ ਹੋ ਸਕਦੀ ਆ। ਹਾਲਾਂਕਿ ਇਸ ਮਸਲੇ ਦੇ ਵਿੱਚ ਖੁਦ ਜਿਹੜਾ ਪੀੜਤ ਪਰਿਵਾਰ ਹੈ, ਦੇਖੋ ਜਿਨ੍ਹਾਂ ਦਾ ਇਕਲੌਤਾ ਪੁੱਤਰ ਚਲਾ ਗਿਆ, ਉਹ ਕਿੰਨੇ ਦੁਖੀ ਹੋਣਗੇ, ਮੁਹੰਮਦ ਮੁਸਤਫਾ ਸਾਹਿਬ ਕਿੰਨੇ ਦੁਖੀ ਹੋਣਗੇ, ਰਜ਼ੀਆ ਸੁਲਤਾਨਾ ਕਿੰਨੇ ਦੁਖੀ ਹੋਣਗੇ, ਉਹਨਾਂ ਦੀ ਭੈਣ, ਉਹਨਾਂ ਦੀ ਘਰ ਵਾਲੀ ਕਿੰਨੇ ਦੁਖੀ ਹੋਣਗੇ ਕਿ ਉਹਨਾਂ ਦਾ ਘਰ ਦਾ ਜੀ ਚਲਾ ਗਿਆ ਤੇ ਉਹਨਾਂ ਦੇ ਮੁਕੱਦਮਾ ਦਰਜ ਹੋ ਗਿਆ ਕਿ ਸਰਕਮਸਟਾਂਸ ਇਹੋ ਜਿਹੀ ਸੀ ਜਿਨ੍ਹਾਂ 'ਤੇ ਉਹਨਾਂ ਨੇ ਇੱਕ ਵੀਡੀਓ ਪਾਈ। ਹਾਲਾਂਕਿ ਖੁਦ ਮੁਹੰਮਦ ਮੁਸਤਫਾ ਨੇ ਵੱਖ-ਵੱਖ ਚੈਨਲਾਂ ਤੇ ਇੰਟਰਵਿਊ ਕਿਹਾ ਕਿ ਮੈਂ ਕਈ ਵਾਰ ਉਹਨਾਂ ਨੂੰ ਡਰੱਗ ਡੀਟੌਕਸ ਸੈਂਟਰ ਦੇ ਵਿੱਚ ਭਰਤੀ ਕਰਵਾਇਆ ਵੀ ਮੈਂ ਆਪਣੇ ਮੁੰਡੇ ਦਾ ਨਸ਼ਾ ਨਹੀਂ ਛਡਾ ਸਕਿਆ, ਉਹ ਗਲਤ ਜਿਹੜੇ ਮੈਂ ਜੋਟੀ 'ਚ ਪੈ ਗਿਆ ਸੀ, ਉੱਥੋਂ ਹੀ ਉਹਨੂੰ ਨਸ਼ਾ ਲੱਗ ਗਿਆ। ਫਿਰ ਦੂਜਾ ਕਹਿੰਦਾ ਕਿ ਕਿਸੇ ਵੇਲੇ ਉਹ ਨਸ਼ਾ ਕਰਕੇ ਹਿੰਸਕ ਹੋ ਜਾਂਦਾ ਸੀ, ਮੈਂ ਕਈ ਵਾਰ ਉਹਨੂੰ ਪੁਲਿਸ ਨੂੰ ਵੀ ਫੜਾਇਆ, ਚਾਹੇ ਮਲੇਰਕੋਟਲੇ ਹੁੰਦਾ, ਮਲੇਰਕੋਟਲਾ ਪੁਲਿਸ ਆਉਂਦੀ, ਚਾਹੇ ਪੰਚਕੂਲਾ ਹੁੰਦਾ ਸੀ ਤਾਂ ਪੰਚਕੂਲਾ ਪੁਲਿਸ ਆਉਂਦੀ, ਮੈਂ ਖੁਦ ਉਹਨੂੰ ਕਈ ਵਾਰ ਕਰਵਾਇਆ। ਉਹ ਅਸਰ ਕਹਿੰਦੇ ਅਕਸਰ ਹੀ ਜਦੋਂ ਨਸ਼ਾ ਦਾ ਸੇਵਨ ਕਰਦਾ ਤੇ ਹਿੰਸਕ ਹੋ ਜਾਂਦਾ ਸੀ, ਕਈ ਵਾਰ ਉਹ ਉਸ ਤੋਂ ਬਚਣਾ ਬਹੁਤ ਔਖਾ ਹੋ ਜਾਂਦਾ ਸੀ ਪਰਿਵਾਰਕ ਜੀਆਂ ਨੂੰ, ਮੈਂਬਰਾਂ ਨੂੰ। ਫਿਰ ਇੱਕ ਵੀਡੀਓ ਆ, ਵੀਡੀਓ ਬਾਅਦ ਚ ਪਾਉ ਹੁੰਦੀ ਇੱਕ ਵੀਡੀਓ ਤੇ ਜਿਹਦੇ 'ਚ ਉਹ ਆਪਣੇ ਪਰਿਵਾਰ ਬਾਰੇ ਇਲਜ਼ਾਮ ਲਗਾਉਂਦਾ। ਪਰ ਜਿਹੜੀ ਉਸ ਤੋਂ ਬਾਅਦ ਜਿਹੜੀ ਵੀਡੀਓ ਜਿਹਦੇ 'ਚ ਉਹਨੇ ਕਿਹਾ ਕਿ ਮੇਰੇ ਕੋਲ ਮੈਂ ਵੀਡੀਓ ਪਾਈ ਸੀ, ਮੇਰਾ ਪਿਆਰ ਪਰਿਵਾਰ ਮੈਨੂੰ ਬਹੁਤ ਪਿਆਰ ਕਰਦਾ, ਮੈਂ ਪਹਿਲੀ ਵੀਡੀਓ ਪਰ ਜਿਹੜੀ ਆ ਗੁੰਮਰਾਹ ਹੋ ਕੇ ਪਾ ਲਈ, ਇੱਦਾਂ ਜਿਹੜੀ ਵੀ ਅਸਲ ਤੇ ਜਿਹੜੀ ਦੂਜੀ ਵੀਡੀਓ ਆਈ ਜਿਹੜੀ ਉਹਨੇ ਰਿਕਾਰਡ ਕੀਤੀ ਉਹ ਤੇ ਹਜੇ ਤੱਕ ਸਾਹਮਣੇ ਨਹੀਂ ਆਈ। ਇਸ ਕਰਕੇ ਜਿਹੜਾ ਵਾ ਸਵਾਲ ਆ ਕਿ ਕਿਤੇ ਨਾ ਕਿਤੇ ਇਹਦੇ 'ਚ ਕਿਹੜੀ ਪਾਰਟੀ ਸਿਆਸਤ ਕਰ ਰਹੀ ਹੈ, ਇਹ ਵੀ ਗੱਲ ਸਥਿਤੀ ਜਿਹੜੀ ਆ ਸਪਸ਼ਟ ਆ ਜਾਊਗੀ। ਮੈਨੂੰ ਲੱਗਦਾ ਕਿਉਂਕਿ ਮੁਹੰਮਦ ਮੁਸਤਫਾ ਨੇ ਖੁਦ ਇੱਕ ਡੀਜੀਪੀ ਰੈਂਕ ਦੇ ਅਧਿਕਾਰੀ ਨੇ ਔਰ ਉਹਨਾਂ ਨੂੰ ਉਹ ਪਹਿਲਾਂ ਹੀ ਕਹਿ ਚੁੱਕੇ ਨੇ ਕਿ ਉਹ ਕਿਸੇ ਵੀ ਜਾਂਚ ਦਾ ਸਾਹਮਣਾ ਕਰਨ ਨੂੰ ਤਿਆਰ ਨਹੀਂ, ਉਹਨਾਂ ਨੂੰ ਕੋਈ ਡਰ ਨਹੀਂ ਹੈਗਾ। ਉਹਨਾਂ ਨੇ ਸਾਰਾ ਜਿਹੜਾ ਰਿਕਾਰਡ ਆ ਕਿ ਉਹਨਾਂ ਨੇ ਖੁਦ, ਕੋਈ ਪੁਲਿਸ ਵਾਲਾ ਆਪਣੇ ਮੁੰਡੇ ਨੂੰ ਨਹੀਂ ਫੜਾਉਂਦਾ ਹੁੰਦਾ, ਕੋਈ ਪੁਲਿਸ ਵਾਲਾ ਆਪਣੇ ਮੁੰਡੇ ਨੂੰ ਠਾ ਜਿਹੜਾ ਕਿ ਇਹ ਨਹੀਂ ਕਹਿੰਦਾ ਕਿ ਥਾਣੇਦਾਰ ਨੂੰ ਬੁਲਾ ਕੇ ਤੇ ਇਹਨੂੰ ਲੈ ਜਾਓ ਜੀ ਰਾਤ ਰੱਖੋ ਨਾ। ਉਹਨਾਂ ਨੇ ਬਥੇਰੀ ਕੋਸ਼ਿਸ਼ ਕੀਤੀ, ਲੇਕਿਨ ਮੁੰਡਾ ਇੰਨਾ ਜ਼ਿਆਦਾ ਨਸ਼ੇੜੀ ਹੋ ਗਿਆ ਸੀ ਕਿ ਉਹ ਆਪਣੇ ਮੁੰਡੇ ਨੂੰ ਬਚਾ ਨਹੀਂ ਸਕੇ। ਹੁਣ ਜਿਹੜਾ ਬੰਦਾ ਨਸ਼ੇੜੀ ਹੋ ਜੇ, ਆਦੀ ਹੋ ਜੇ, ਤੇ ਉਹ ਇਹੋ ਜਿਹੀਆਂ ਕਾਰਵਾਈਆਂ ਜਿਹੜੀਆਂ ਜਿਹੜਾ ਵਾ ਕਰਦਾ। ਹਾਲਾਂਕਿ ਹੁਣ ਜਿਹੜੇ ਇਲਜ਼ਾਮ ਲੱਗੇ ਨੇ ਉਹ ਇਲਜ਼ਾਮਾਂ ਦਾ ਤਾਂ ਪਰਿਵਾਰ ਕਹਿੰਦੇ ਕਿ ਅਸੀਂ ਫੇਸ ਕਰਾਂਗੇ। ਉਹਨਾਂ ਦੇ ਇਕੱਲੇ ਇਕੱਲੇ ਮੁਹੰਮਦ ਮੁਸਤਫਾ ਸਾਹਿਬ ਦੀ ਇੰਟਰਵਿਊ ਆ ਚੁੱਕੀ, ਰਜ਼ੀਆ ਸੁਲਤਾਨਾ ਜੀ ਦੀ ਇੰਟਰਵਿਊ ਆ ਚੁੱਕੀ, ਉਹਨਾਂ ਦੀ ਭੈਣ ਦੀ ਇੰਟਰਵਿਊ ਆ ਚੁੱਕੀ, ਸਾਰੇ ਦੇ ਆ ਚੁੱਕੀ ਹੈਗੀ ਇੰਟਰਵਿਊ, ਉਹ ਤਾਂ ਆਪਣਾ ਪੱਖ ਰੱਖ ਹੀ ਚੁੱਕੇ ਨੇ। ਪਰ ਹੁਣ ਦੇਖਦੇ ਹਾਂ ਕਿ C B I ਨੇ ਵੱਖਰੇ ਤੌਰ ਤੇ ਹੁਣ ਕੇਸ ਰਜਿਸਟਰ ਕਰ ਲਿਆ, ਹਰਿਆਣਾ ਸਰਕਾਰ ਦੀ ਜਿਹੜੀ ਇਨਵੈਸਟੀਗੇਸ਼ਨ ਉਹ ਬੰਦ ਹੋ ਗਈ ਹੈ ਤੇ ਪਰਿਵਾਰ ਨੂੰ ਬੁਲਾ ਕੇ ਜਿਹੜਾ ਵਾ ਉਹ ਆਪਣਾ ਉਹ ਪੱਖ ਦੇਣਗੇ। ਉਸ ਤੋਂ ਬਾਅਦ ਜਿਹੜੀ ਜਾਂਚ ਕਦੋਂ ਸ਼ੁਰੂ ਹੁੰਦੀ ਆ, ਇਹਦੇ 'ਚ ਕੀ ਕੁਝ ਹੁੰਦਾ ਹੈਗਾ, ਉਹ ਸਾਰੇ ਜਿਹੜੇ ਹੁਣ ਮਸਲੇ ਜਿਹੜੇ ਨੇ ਜਿਹੜੇ ਨੇ ਉਹ ਬਾਅਦ 'ਚ ਹੋਣਗੇ। ਲੇਕਿਨ ਫਿਲਹਾਲ ਜਿਨ੍ਹਾਂ ਦਾ ਪੁੱਤ ਮਰਿਆ ਗਾ, ਕਿਹੜੇ ਹਾਲਾਤਾਂ ਦੇ ਵਿੱਚ ਮਰਿਆ, ਕਿੰਨਾ ਦੁਖੀ ਹੋ ਕੇ ਉਹ ਮਰਿਆ ਗਾ, ਉਹ ਠੀਕ ਆ, ਉਹਨਾਂ ਨੇ ਇੱਕ ਵੀਡੀਓ ਬਣਾਈ, ਉਸ ਵੀਡੀਓ ਦੇ ਆਧਾਰ ਤੇ ਹੀ ਉਹਨਾਂ ਦੇ ਪਰਿਵਾਰ ਦੇ ਖਿਲਾਫ ਮੁਕੱਦਮਾ, ਤਾਂ ਉਹਨਾਂ ਤੇ ਕੀ ਬੀਤ ਰਹੀ ਹੋਏਗੀ ਨਾ, ਉਹ ਬਹੁਤ ਹੀ ਇੱਕ ਵੱਡਾ ਸਵਾਲ ਆ ਕਿ ਜਿਨ੍ਹਾਂ ਦਾ ਪੁੱਤ ਮਰਿਆ ਉਹਨਾਂ ਦੇ ਖਿਲਾਫ ਹੀ ਪਰਚਾ ਦਰਜ ਹੋ ਗਿਆ ਔਰ ਉਹ ਖੁਦ ਉਹ ਕਹਿ ਰਹੇ ਨੇ ਕਿ ਅਸੀਂ ਖੁਦ ਜਾਂਚ ਕਰਨ ਨੂੰ ਤਿਆਰ। ਮੁਹੰਮਦ ਮੁਸਤਫਾ ਨੇ ਤੇ ਇਹ ਵੀ ਕਹਿ ਦਿੱਤਾ ਸੀ ਕਿ ਚੰਗਾ ਹੋ ਗਿਆ ਹਰਿਆਣਾ ਪੁਲਿਸ ਨੇ ਮੁਕੱਦਮਾ ਦਰਜ ਕਰਤਾ ਕਿ ਨਿਰਪੱਖ ਜਾਂਚ ਹੋਏਗੀ, ਕਹਿੰਦੇ ਜੇ ਅਗਰ ਪੰਜਾਬ ਦੇ ਵਿੱਚ ਹੁੰਦੀ ਤੇ ਪਤਾ ਨਹੀਂ ਕੀ ਕੁਝ ਹੋਣਾ ਸੀ। ਹੁਣ ਫਿਲਹਾਲ C B I ਨੇ ਪਰਚਾ ਦਰਜ ਕਰ ਲਿਆ ਤੇ C B I ਜਾਂਚ ਸ਼ੁਰੂ ਕਰ ਦੇਗੀ, ਕਿਉਂਕਿ ਬੀਤੀ ਰਾਤ ਉਹਨਾਂ ਨੇ ਐਫ I R ਦਰਜ ਕੀਤੀ ਹੈ ਤੇ ਇੱਕ ਦੋ ਦਿਨ ਦੇ ਵਿੱਚ ਜਿਹੜੀ ਆ ਉਹ ਇਨਵੈਸਟੀਗੇਸ਼ਨ ਜਿਹੜੀ ਆ ਸ਼ੁਰੂ ਹੋ ਜੂ, ਉਹ ਹੋ ਜਾਏਗੀ ਜੀ। ਮੈਨੂੰ ਲੱਗਦਾ ਕਿ ਇਹਨਾਂ ਦੇ ਪਰਿਵਾਰ ਦੇ ਜਿਹੜੇ ਸਟੇਟਮੈਂਟ ਆ ਉਹ ਰਿਕਾਰਡ ਹੋ ਜਾਣਗੇ, ਜਾਂ ਦੇਖਦੇ ਹਾਂ ਕਿ ਇਸ ਮਸਲੇ ਤੇ ਹੁਣ C B I ਦਾ ਜਿਹੜਾ ਅਗਲਾ ਐਕਸ਼ਨ ਕੀ ਹੋਏਗਾ।
ਕਾਜ਼ ਆਫ ਡੈਥ ਦਾ ਤੇ ਸਾਰਿਆਂ ਨੂੰ ਪਤਾ ਲੱਗ ਗਿਆ, ਜਾਂ ਜੇ ਮੈਡੀਕਲ ਰਿਪੋਰਟਾਂ ਜਿਹੜੀਆਂ ਬਾਹਰ ਆਈਆਂ ਉਹਦੇ ਮੁਤਾਬਕ ਜਿਹੜੀ ਪੁਲਿਸ ਪਰਚਾ ਦਰਜ ਕਰਦੀ ਹੈ, ਪਰ ਸੀਬੀਆਈ ਨਵਾਂ ਕੀ ਕਰੇਗੀ ਇਹਦੇ ਵਿੱਚ, ਕਿਉਂਕਿ ਪਰਿਵਾਰਕ ਮਸਲਾ ਹੈਗਾ, ਵੱਧ ਤੋਂ ਵੱਧ ਕੀ ਹੋ ਸਕਦਾ ਹੈਗਾ, ਕਿਉਂਕਿ ਸੁਸਾਈਡ ਨੋਟ ਵੀ ਕੋਈ ਨਹੀਂ ਮਿਲਿਆ ਹੈਗਾ, ਤੇ ਸੀਬੀਆਈ ਇਸ ਦੇ ਵਿੱਚ ਵੱਧ ਤੋਂ ਵੱਧ ਕਰ ਵੀ ਕੀ ਸਕਦੀ ਹੈ?
ਦੇਖੋ, ਸਭ ਤੋਂ ਵੱਡੀ ਗੱਲ ਇੱਕ ਤੇ ਜਿਹੜੀ ਵੀਡੀਓ ਆ, ਜਿਹੜੀ ਵੀਡੀਓ ਲੋਕਾਂ ਨੇ ਡਾਊਨਲੋਡ ਕਰਕੇ ਰੱਖ ਲਈ ਸੀ ਤੇ ਉਹਦੇ ਬਾਅਦ ਹੀ ਉਹਨਾਂ ਦਾ ਜਿਹੜਾ ਗਵਾਂਢੀ ਆ, ਜਿਹੜਾ ਪਹਿਲਾਂ ਕਿਸੇ ਵੇਲੇ ਹੋਰ ਪਾਰਟੀਆਂ ਦੇ ਵਿੱਚ ਹੁੰਦਾ ਸੀ, ਫਿਰ ਉਹ aam aadmi party ਦਾ ਜਿਹੜਾ ਉੱਥੋਂ ਐਮ ਐਲ ਏ ਆ ਉਹਦੇ ਉਹਦੇ ਪੀਏ ਦੇ ਤੌਰ ਤੇ ਕੰਮ ਕਰਦਾ ਰਿਹਾ, ਫਿਰ ਉਹ aam aadmi party 'ਚ ਸ਼ਾਮਲ ਹੋ ਗਿਆ, ਉਹਦੇ ਵੱਡੇ ਲੀਡਰਾਂ ਦੇ ਨਾਲ ਫੋਟੋ ਆ ਗਿਆ। ਇਹ ਤੇ ਮੁਹੰਮਦ ਮੁਸਤਫਾ ਪਰਿਵਾਰ ਕਹਿ ਹੀ ਚੁੱਕਾ ਵਾ। ਹੁਣ ਕਿਉਂਕਿ ਇੱਕ ਸੌ ਇੱਕ ਜਿਹੜਾ ਵਾ ਬੀ ਐਨ ਐਸ ਦੇ ਤਹਿਤ ਪਰਚਾ ਦਰਜ ਹੋ ਗਿਆ ਕਤਲ ਦਾ, ਕੀ ਹੁਣ ਸੀਬੀਆਈ ਦੇਖਦੇ ਨੇ ਕਿ ਇਹਦੇ 'ਚ ਜੁਰਮ ਬਣਦਾ ਕਿ ਨਹੀਂ ਬਣਦਾ। ਪਹਿਲੀ ਵੀਡੀਓ ਦੇ ਆਧਾਰ ਤੇ ਤੇ ਪਰਚਾ ਦਰਜ ਹੋ ਗਿਆ, ਪਰ ਦੂਜੀ ਵੀਡੀਓ ਵੀ ਤੇ ਹੈ ਨਾ, ਉਹ ਵੀਡੀਓ ਦੇ ਵਿੱਚ ਵੀ ਜਿਹੜਾ ਵਾ ਸੀਬੀਆਈ ਕੋਲ ਕੋਲ ਜਾਏਗੀ। ਪਰਿਵਾਰ ਹੁਣ ਆਪਣਾ ਪੱਖ ਦੇਗਾ।
ਜੀ
ਪਰਿਵਾਰ ਤੇ ਇਸ ਪੱਖੋਂ ਮਜ਼ਬੂਤ ਹੋ ਹੀ ਗਿਆ ਵੀ ਜਾਣ ਵਾਲਾ ਪੁੱਤ ਚਲਾ ਗਿਆ। ਉਹ ਤੇ ਹਰ ਉਹ ਤੇ ਕਹਿ ਹੀ ਰਹੇ ਨੇ ਮੁਹੰਮਦ ਮੁਸਤਫਾ ਕਿ ਹੁਣ ਇੱਕ ਜਿਹੜਾ ਵਾ ਜਿਹੜਾ ਮੇਰੇ ਅੰਦਰੋਂ ਕਹਿੰਦੇ ਕਿ ਪਿਓ ਜਿਹੜਾ ਵਾ ਮਰ ਚੁੱਕਾ ਹੈਗਾ, ਕਿ ਮੈਨੂੰ ਕਿਵੇਂ ਲੋਕਾਂ ਨੇ ਟਾਰਗੇਟ ਕੀਤਾ ਹੈਗਾ, ਇੱਕ ਮੇਰਾ ਪੁੱਤ ਮਰਿਆ ਹੈਗਾ, ਦੂਜਾ ਮੈਨੂੰ ਹੀ ਦੋਸ਼ੀ ਬਣਾ ਦਿੱਤਾ ਨਾ। ਹੁਣ ਪਰਿਵਾਰ ਨੇ ਫੇਸ ਕਰਨਾ, ਪਰ ਫਿਲਹਾਲ ਕਹਿ ਸਕਦੇ ਕਿ ਪਰਿਵਾਰ ਇਸ ਸਮੇਂ ਜਿਹੜਾ ਵਾ ਮੁਸੀਬਤਾਂ ਦੇ ਵਿੱਚ ਹੈਗਾ।
ਜੀ
ਹੁਣ ਦੇਖਦੇ ਹਾਂ ਕਿ ਸੀਬੀਆਈ ਕਿਸ ਲੈਵਲ ਤੇ ਜਾਂਦੀ ਆ, ਕੀ ਇਸ ਮਸਲੇ 'ਚ ਅਰੈਸਟ ਹੋਏਗੀ ਜਾਂ ਇਸ ਮਸਲੇ 'ਚ ਪਹਿਲਾਂ ਬਿਆਨ ਦਰਜ ਕੀਤੇ ਜਾਣਗੇ। ਇਹ ਤੇ ਸੀਬੀਆਈ ਦੀ ਜਿਹੜੀ ਜਿਹੜੀ ਆ ਵਾ ਉਹ ਜਿਹੜੀ ਜਾਂਚ ਆ, ਇੰਟਰੋਗੇਸ਼ਨ ਆ, ਉਹ ਕਿਵੇਂ ਕਰਦੇ ਨੇ, ਕਿਸ ਲੈਵਲ ਤੇ ਕਰਦੇ ਨੇ। ਪਰ ਇਹ ਮਸਲਾ ਕਿ ਸੀਬੀਆਈ ਕੋਲ ਕੋਲ ਜਾਣ ਵਾਲਾ ਨਹੀਂ ਸੀ। ਸੀਬੀਆਈ ਕੋਲ ਉਹ ਮਸਲੇ ਜਾਂਦੇ ਨੇ ਜਦੋਂ ਅਜਿਹੇ ਜਿਹੜੇ ਕਤਲ ਦੀ ਗੱਲ ਆਉਂਦੀ ਜਾਂ ਕੋਈ ਬੰਦਾ ਸੁਸਾਈਡ ਕਰਦਾ, ਜਿਹੜੇ ਸਟੇਟ ਪੁਲਿਸ ਕੋ ਨਾ ਲੱਭੇ ਜਾਣ। ਸਟੇਟ ਪੁਲਿਸ ਕੋਲ ਸਾਰੇ ਐਵੀਡੈਂਸ ਸੀ, ਵੀਡੀਓ ਪਈ ਸੀ, ਬਿਆਨ ਦਰਜ ਹੋ ਚੁੱਕੀ, ਸ਼ਿਕਾਇਤ ਜਦ ਮਤਲਬ ਸੀਬੀਆਈ ਕੋਲ ਜਿਹੜਾ ਕੇਸ ਹੈ ਕੋਈ ਜਾਣ ਦੀ ਲੋੜ ਨਹੀਂ ਸੀ, ਲੇਕਿਨ ਹਰਿਆਣਾ ਸਰਕਾਰ ਨੇ ਕਿਉਂ ਭੇਜਿਆ, ਉਹ ਜਿਹੜੀ ਗੱਲ ਆ ਉਹ ਕਈਆਂ ਨੂੰ ਸਮਝ ਲੱਗ ਚੁੱਕੀ ਆ।
ਇਸ ਮੁਤੱਲਕ ਜਾਣਕਾਰੀ ਦੇਣ ਲਈ ਤੁਹਾਡਾ ਸ਼ੁਕਰੀਆ।
ਧੰਨਵਾਦ।